ਸਵਾਗਤ ਜੀ ਇੱਕ ਨਵੀਂ ਕਹਾਣੀ ਵਿੱਚ। ਦੋਸਤੋ, ਪੰਜਾਬ ਦੇ ਪਟਿਆਲੇ ਜ਼ਿਲ੍ਹੇ ਦੇ ਸਮਾਣਾ ਵਿੱਚ ਜੋਰੇ ਦਾ ਪਰਿਵਾਰ ਰਹਿੰਦਾ ਸੀ। ਉਸ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਤੇ ਇੱਕ ਕੁੜੀ ਮੁੰਡਾ ਸੀ। ਜੋਰੇ ਦੀ ਪਤਨੀ ਦਾ ਨਾਂ ਭੋਲੀ ਤੇ ਕੁੜੀ ਦਾ ਨਾਂ ਭਾਵਨਾ ਸੀ। ਜੋਰਾ ਕੋਈ ਪੱਕਾ ਕੰਮ ਨਹੀਂ ਕਰਦਾ ਸੀ। ਉਸ ਨੂੰ ਜੋ ਵੀ ਕੰਮ ਮਿਲਦਾ ਉਹੀ ਕਰ ਲੈਂਦਾ ਸੀ। ਉਸ ਦਾ ਕਿਸੇ ਵੀ ਕੰਮ ਵਿੱਚ ਮਨ ਨਹੀਂ ਲੱਗਦਾ ਸੀ। ਉਹ ਜੋ ਵੀ ਕੰਮ ਕਰਦਾ, ਥੋੜ੍ਹੇ ਦਿਨਾਂ ਬਾਅਦ ਹੀ ਉਸ ਦਾ ਮਨ ਉਸ ਕੰਮ ਤੋਂ ਭਰ ਜਾਂਦਾ ਸੀ, ਜਿਸ ਕਰਕੇ ਉਸ ਦੀ ਪਤਨੀ ਉਸ ਤੋਂ ਬਹੁਤ ਨਾਰਾਜ਼ ਰਹਿੰਦੀ ਸੀ। ਪਹਿਲਾਂ ਜੋਰਾ ਬਿਜਲੀ ਦੇ ਸਮਾਨ ਨੂੰ ਰਿਪੇਅਰ ਕਰਨ ਦੀ ਦੁਕਾਨ ਚਲਾਉਂਦਾ ਸੀ, ਪਰ ਇੱਕ ਸਾਲ ਦੁਕਾਨ ਚਲਾਉਣ ਤੋਂ ਬਾਅਦ ਉਸ ਨੇ ਦੁਕਾਨ ਬੰਦ ਕਰ ਦਿੱਤੀ ਸੀ। ਫਿਰ ਉਸ ਤੋਂ ਬਾਅਦ ਜੋਰੇ ਨੇ ਕੇਬਲ ਤਾਰ ਦਾ ਕੰਮ ਕੀਤਾ, ਪਰ ਇਹ ਕੰਮ ਵੀ ਉਸ ਤੋਂ ਸੰਭਾਲਿਆ ਨਹੀਂ ਜਾਂਦਾ ਹੈ ਤੇ ਉਹ ਕੇਬਲ ਦਾ ਕੰਮ ਵੀ ਬੰਦ ਕਰ ਦਿੰਦਾ ਹੈ। ਹੁਣ ਪਰਿਵਾਰ ਦਾ ਗੁਜ਼ਾਰਾ ਹੋਣਾ ਮੁਸ਼ਕਲ ਹੋ ਗਿਆ ਸੀ, ਜਿਸ ਕਰਕੇ ਜੋਰੇ ਦੀ ਪਤਨੀ ਭੋਲੀ ਉਸ ਨਾਲ ਝਗੜਾ ਕਰਦੀ ਹੋਈ ਕਹਿੰਦੀ ਹੈ, ਤੇਰੇ ਕੋਲੋਂ ਪਰਿਵਾਰ ਦੀ ਸੰਭਾਲ ਨਹੀਂ ਹੋਣੀ ਹੈ, ਹੁਣ ਮੈਨੂੰ ਹੀ ਕੁਝ ਕਰਨਾ ਪਵੇਗਾ। ਜਦੋਂ ਤੋਂ ਭੋਲੀ ਦਾ ਜੋਰੇ ਨਾਲ ਵਿਆਹ ਹੋਇਆ ਸੀ, ਉਹ ਉਦੋਂ ਤੋਂ ਹੀ ਜਾਂ ਤਾਂ ਦੁੱਖ ਦੇਖ ਰਹੀ ਸੀ ਜਾਂ ਫਿਰ ਹਰ ਸਾਲ ਜੋਰੇ ਦਾ ਬਦਲਦਾ ਹੋਇਆ ਨਵਾਂ ਧੰਦਾ। ਇੱਕ ਦਿਨ ਭੋਲੀ ਆਪਣੀ ਭੈਣ ਕੋਲ ਜਾਂਦੀ ਹੈ, ਜੋ ਜਲੰਧਰ ਵਿੱਚ ਰਹਿੰਦੀ ਸੀ, ਜਿੱਥੇ ਭੋਲੀ ਨੇ ਆਪਣੀ ਭੈਣ ਦੇ ਗੁਆਂਢ ਵਿੱਚ ਰਹਿੰਦੀ ਇੱਕ ਔਰਤ ਨੂੰ ਵੇਖਿਆ, ਜੋ ਚੌਂਕੀ ਲਾ ਕੇ ਪੁੱਛਾਂ ਕੱਢਦੀ ਸੀ। ਉਹ ਵੀ ਉਹਨਾਂ ਦੇ ਘਰ ਵਿੱਚ ਜਾਂਦੀ ਹੈ ਤੇ ਉਸ ਨੂੰ ਦੇਖਦੀ ਹੈ ਕਿ ਚੌਂਕੀ ਭਰਨ ਉਸ ਦੇ ਘਰ ਬਹੁਤ ਸਾਰੇ ਸ਼ਰਧਾਲੂ ਆਉਂਦੇ ਹਨ, ਜੋ ਉਸ ਨੂੰ ਬਹੁਤ ਸਾਰਾ ਪੈਸਾ ਦੇ ਰਹੇ ਆ ਤੇ ਉਸ ਔਰਤ ਦੀ ਲੋਕਾਂ ਦੇ ਸਾਹਮਣੇ ਇੱਜ਼ਤ ਵੀ ਬਹੁਤ ਜ਼ਿਆਦਾ ਹੈ। ਹੁਣ ਭੋਲੀ ਦੇ ਮਨ ਵਿੱਚ ਵੀ ਇਹ ਖਿਆਲ ਆਉਂਦਾ ਹੈ ਕਿ ਉਹ ਵੀ ਕਿਉਂ ਨਾ ਕੁਝ ਅਜਿਹਾ ਹੀ ਕੰਮ ਕਰੇ ਜਿਸ ਨਾਲ ਲੋਕ ਉਸ ਦੀ ਇੱਜ਼ਤ ਵੀ ਕਰਨਗੇ ਤੇ ਉਸ ਨੂੰ ਪੈਸਾ ਵੀ ਦੇਣਗੇ। ਉਹ ਹੁਣ ਇਸ ਕੰਮ ਬਾਰੇ ਸੋਚਦੀ ਹੈ ਤੇ ਆਪਣੇ ਪਤੀ ਜੋਰੇ ਨਾਲ ਗੱਲ ਕਰਦੀ ਹੈ। ਜੋਰੇ ਨੂੰ ਵੀ ਇਹ ਤਰੀਕਾ ਵਧੀਆ ਲੱਗਦਾ ਹੈ, ਕਿਉਂਕਿ ਇਸ ਵਿੱਚ ਕੋਈ ਵੀ ਖਰਚਾ ਕਰਨ ਦੀ ਜ਼ਰੂਰਤ ਨਹੀਂ ਸੀ ਤੇ ਨਾ ਹੀ ਕਿਸੇ ਤਰ੍ਹਾਂ ਦਾ ਸਮਾਨ ਲਿਆਉਣ ਦੀ ਲੋੜ ਸੀ। ਇਹ ਕੰਮ ਉਸ ਸਮੇਂ ਦੇ ਵਿੱਚ ਬਹੁਤ ਚੱਲ ਰਿਹਾ ਸੀ, ਕਿਉਂਕਿ ਉਦੋਂ ਬਹੁਤ ਲੋਕ ਬਾਬੇ ਬਣੇ ਹੋਏ ਸੀ ਤੇ ਬਹੁਤ ਸਾਰੇ ਲੋਕ ਪੁੱਛਣਾ ਵੀ ਦਿੰਦੇ ਸੀ। ਉਹਨਾਂ ਨੂੰ ਬਸ ਲੋੜ ਮਸ਼ਹੂਰੀ ਕਰਨ ਦੀ ਸੀ। ਇਹ ਮਸ਼ਹੂਰ ਕਰਨ ਵਾਲਾ ਕੰਮ ਜੋਰਾ ਸ਼ੁਰੂ ਕਰ ਦਿੰਦਾ ਹੈ। ਉਹ ਆਸੇ-ਪਾਸੇ ਦੇ ਲੋਕਾਂ ਵਿੱਚ ਇਹ ਕਹਿਣ ਲੱਗਦਾ ਹੈ ਕਿ ਪਿਛਲੇ ਮੰਗਲਵਾਰ ਉਸ ਦੀ ਪਤਨੀ ਉੱਤੇ ਮਾਤਾ ਆਈ ਸੀ, ਹੁਣ ਉਹ ਹਰ ਮੰਗਲਵਾਰ ਨੂੰ ਮਾਤਾ ਦੀ ਚੌਂਕੀ ਲਾਇਆ ਕਰੇਗੀ। ਇਸ ਦੇ ਲਈ ਉਹ ਆਂਢ ਗੁਆਂਢ ਦੇ ਲੋਕਾਂ ਨੂੰ ਵੀ ਸੱਦਾ ਦੇ ਕੇ ਆਉਂਦਾ ਹੈ ਕਿ ਤੁਸੀਂ ਹਰ ਮੰਗਲਵਾਰ ਸਾਡੇ ਘਰ ਆਉਣਾ ਹੈ। ਜਦੋਂ ਜੋਰੇ ਦੇ ਘਰ ਲੋਕ ਆਉਣੇ ਸ਼ੁਰੂ ਹੋ ਜਾਂਦੇ ਹਨ ਤਾਂ ਫਿਰ ਭੋਲੀ ਚੌਂਕੀ ਦੇਣ ਲੱਗਦੀ ਹੈ। ਫਿਰ ਲੋਕ ਆਪੋ ਆਪਣੀਆਂ ਦੁੱਖ ਤਕਲੀਫਾਂ ਦੱਸਦੇ ਹਨ ਤਾਂ ਭੋਲੀ ਦਾ ਇੱਕੋ ਹੀ ਜਵਾਬ ਹੁੰਦਾ ਹੈ ਕਿ ਸਭ ਕੁਝ ਠੀਕ ਹੋ ਜਾਵੇਗਾ। ਇਸੇ ਤਰ੍ਹਾਂ ਕਈ ਵਾਰ ਭੋਲੀ ਦਾ ਤੁੱਕਾ ਲੱਗ ਜਾਂਦਾ ਤੇ ਕਿਸੇ ਦਾ ਕੰਮ ਬਣ ਜਾਂਦਾ ਸੀ। ਹੁਣ ਹੌਲੀ-ਹੌਲੀ ਭੋਲੀ ਦੇ ਮੁਹੱਲੇ ਤੋਂ ਬਾਹਰ ਵੀ ਚਰਚੇ ਹੋਣ ਲੱਗੇ। ਹੁਣ ਆਸੇ-ਪਾਸੇ ਦੇ ਲੋਕ ਵੀ ਇਸ ਦੇ ਕੋਲ ਆਉਣ ਲੱਗੇ ਤੇ ਸੇਵਾ ਦੇ ਨਾਂ ਤੇ ਇਸ ਨੂੰ ਪੈਸਾ ਵੀ ਇਕੱਠਾ ਹੋਣ ਲੱਗਾ। ਭੋਲੀ ਦਾ ਇਹ ਧੰਦਾ ਚੱਲਣਾ ਸ਼ੁਰੂ ਹੋ ਗਿਆ ਸੀ। ਇਹ ਦੇਖ ਕੇ ਜੋਰਾ ਬਹੁਤ ਖੁਸ਼ ਸੀ, ਕਿਉਂਕਿ ਇਸ ਕੰਮ ਦੇ ਵਿੱਚ ਉਹਨਾਂ ਦਾ ਕੋਈ ਵੀ ਪੈਸਾ ਨਹੀਂ ਲੱਗਿਆ ਸੀ ਤੇ ਕਮਾਈ ਦੁੱਗਣੀ ਹੋ ਰਹੀ ਸੀ। ਕੁਝ ਸਮਾਂ ਲੰਘਣ ਤੋਂ ਬਾਅਦ ਵੱਡੇ ਲੋਕ ਵੀ ਆਉਣੇ ਸ਼ੁਰੂ ਹੋ ਜਾਂਦੇ ਹਨ। ਕਈ ਕਹਿੰਦੇ, ਸਾਨੂੰ ਬਾਹਰ ਜਾਣ ਵਿੱਚ ਪਰੇਸ਼ਾਨੀ ਹੋ ਰਹੀ ਹੈ, ਸਾਡਾ ਵੀਜ਼ਾ ਨਹੀਂ ਲੱਗ ਰਿਹਾ ਹੈ। ਇਸੇ ਦੌਰਾਨ ਹੀ ਇੱਕ ਹਰਿਆਣੇ ਦਾ ਮੁੰਡਾ, ਜੋ ਕਿ ਪੰਜ ਸਾਲਾਂ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਦਾ ਬਾਹਰ ਜਾਣ ਦਾ ਕੰਮ ਨਹੀਂ ਬਣ ਰਿਹਾ ਸੀ। ਪਰ ਜਦੋਂ ਭੋਲੀ ਕੋਲ ਆਉਂਦਾ ਹੈ ਤਾਂ ਅਗਲੇ ਦੋ ਤਿੰਨ ਮਹੀਨਿਆਂ ਬਾਅਦ ਹੀ ਉਸ ਦਾ ਕੈਨੇਡਾ ਦਾ ਵੀਜ਼ਾ ਆ ਜਾਂਦਾ ਹੈ। ਉਹ ਭੋਲੀ ਕੋਲ ਆ ਕੇ ਇਹ ਸੁੱਖ ਸੁੱਖਦਾ ਹੈ ਕਿ ਮੈਂ ਕੈਨੇਡਾ ਵਿੱਚ ਜਾ ਕੇ ਜੋ ਵੀ ਕਮਾਈ ਕਰਾਂਗਾ, ਉਸ ਦਾ ਦਸਵਾਂ ਹਿੱਸਾ ਮੈਂ ਤੈਨੂੰ ਦਿਆ ਕਰਾਂਗਾ। ਫਿਰ ਇਸੇ ਤਰ੍ਹਾਂ ਹੀ ਉਹ ਹਰ ਮਹੀਨੇ ਆਪਣੀ ਕਮਾਈ ਦਾ ਦਸਵਾਂ ਹਿੱਸਾ ਭੋਲੀ ਨੂੰ ਭੇਜਣ ਲੱਗਾ, ਜਿਸ ਨਾਲ ਇਹਨਾਂ ਦੇ ਘਰ ਦੇ ਹਾਲਾਤ ਬਹੁਤ ਵਧੀਆ ਹੋ ਗਏ ਸੀ। ਤੇ ਫਿਰ ਭੋਲੀ ਦੇ ਮਨ ਵਿੱਚ ਲਾਲਚ ਆ ਜਾਂਦਾ ਹੈ। ਉਹ ਕਈ ਵੱਡੇ ਘਰਾਂ ਦੇ ਬੰਦਿਆਂ ਨੂੰ ਫਸਾਉਂਦੀ ਹੈ। ਹੁਣ ਭੋਲੀ ਦੀ ਕੁੜੀ ਵੀ ਜਵਾਨ ਹੋ ਗਈ ਸੀ। ਇਹਨਾਂ ਦੇ ਘਰ ਵਿੱਚ ਬੰਦਿਆਂ ਦਾ ਆਉਣਾ ਜਾਣਾ ਆਮ ਹੀ ਹੋ ਗਿਆ ਸੀ। ਹੁਣ ਭੋਲੀ ਦੀ ਵੱਡੇ ਵੱਡੇ ਲੋਕਾਂ ਨਾਲ ਜਾਣ ਪਹਿਚਾਣ ਵੱਧ ਚੁੱਕੀ ਸੀ। ਭੋਲੀ ਦੀ ਕੁੜੀ ਭਾਵਨਾ ਨੂੰ ਵੀ ਆਪਣੀ ਮਾਂ ਦੀ ਤਰ੍ਹਾਂ ਪੈਸੇ ਦਾ ਲਾਲਚ ਹੋ ਗਿਆ। ਭਾਵਨਾ ਵੇਖਣ ਦੇ ਵਿੱਚ ਬਹੁਤ ਸੋਹਣੀ ਸੀ ਤੇ ਘਰ ਦੇ ਵਿੱਚ ਪੈਸਾ ਜ਼ਿਆਦਾ ਹੋਣ ਕਰਕੇ ਇਹ ਪੂਰੀ ਤਰ੍ਹਾਂ ਹੀ ਆਜ਼ਾਦ ਹੋ ਗਈ ਸੀ। ਹੁਣ ਇਹ ਬਾਹਰ ਮੁੰਡਿਆਂ ਦੇ ਨਾਲ ਘੁੰਮਦੀ ਫਿਰਦੀ ਸੀ। ਭਾਵਨਾ ਨੂੰ ਖੁਸ਼ ਕਰਨ ਦੇ ਲਈ ਕੋਈ ਮੁੰਡਾ ਇਸ ਨੂੰ ਫੋਨ ਲੈ ਕੇ ਦਿੰਦਾ ਤੇ ਕੋਈ ਕੱਪੜੇ ਲੈ ਕੇ ਦਿੰਦਾ ਸੀ। ਸਾਰੇ ਮੁੰਡੇ ਇਸ ਨੂੰ ਪਾਉਣਾ ਚਾਹੁੰਦੇ ਸੀ, ਪਰ ਭਾਵਨਾ ਬਹੁਤ ਚਲਾਕ ਸੀ, ਸਾਰਿਆਂ ਨੂੰ ਗੱਲਾਂ ਬਾਤਾਂ ਵਿੱਚ ਹੀ ਸਾਰ ਦਿੰਦੀ ਸੀ। ਸ਼ਹਿਰ ਦੇ ਵਿੱਚ ਇੱਕ ਕੱਪੜੇ ਦੀ ਦੁਕਾਨ ਸੀ। ਆਮ ਤੌਰ ਤੇ ਭਾਵਨਾ ਉਸੇ ਦੁਕਾਨ ਤੋਂ ਹੀ ਕੱਪੜੇ ਲੈਂਦੀ ਸੀ। ਉਸ ਦੁਕਾਨ ਮਾਲਕ ਦਾ ਇੱਕ ਮੁੰਡਾ ਵੀ ਸੀ, ਜਿਸ ਦਾ ਨਾਮ ਰਕੇਸ਼ ਸੀ। ਉਹ ਭਾਵਨਾ ਨੂੰ ਦੁਕਾਨ ਤੇ ਆਉਂਦਿਆਂ ਜਾਂਦਿਆਂ ਦੇਖਦਾ ਰਹਿੰਦਾ ਸੀ, ਕਿਉਂਕਿ ਉਹ ਮਨ ਹੀ ਮਨ ਭਾਵਨਾ ਨੂੰ ਪਸੰਦ ਕਰਦਾ ਸੀ। ਰਕੇਸ਼ ਭਾਵਨਾ ਦੀ ਖੂਬਸੂਰਤੀ ਦਾ ਦੀਵਾਨਾ ਹੋ ਗਿਆ ਸੀ। ਇਸ ਗੱਲ ਦਾ ਅੰਦਾਜ਼ਾ ਭਾਵਨਾ ਨੂੰ ਵੀ ਹੋ ਗਿਆ ਸੀ ਕਿ ਰਕੇਸ਼ ਉਸ ਨੂੰ ਪਸੰਦ ਕਰਦਾ ਹੈ, ਤਾਂ ਉਸਨੇ ਸੋਚਿਆ ਕਿਉਂ ਨਾ ਇਸ ਗੱਲ ਦਾ ਫਾਇਦਾ ਚੁੱਕਿਆ ਜਾਵੇ। ਉਹ ਕੁਝ ਦਿਨ ਰੁਕ ਕੇ ਉਹਨਾਂ ਦੀ ਦੁਕਾਨ ਤੇ ਕੱਪੜੇ ਲੈਣ ਜਾਂਦੀ ਹੈ ਤੇ ਰਕੇਸ਼ ਨੂੰ ਕਹਿੰਦੀ ਹੈ ਕਿ ਮੈਂ ਚਾਰ ਪੰਜ ਸੂਟ ਲੈ ਕੇ ਜਾ ਰਹੀ ਹਾਂ, ਜਿਹੜਾ ਮੈਨੂੰ ਪਸੰਦ ਆਵੇਗਾ ਉਹ ਮੈਂ ਰੱਖ ਲਵਾਂਗੀ ਤੇ ਉਸ ਦੇ ਪੈਸੇ ਦੇ ਦੇਵਾਂਗੀ। ਮੈਂ ਤੁਹਾਨੂੰ ਬਾਕੀ ਸੂਟ ਦੁਕਾਨ 'ਤੇ ਭੇਜ ਦੇਵਾਂਗੀ। ਉਹ ਜਾਂਦੀ ਹੋਈ ਆਪਣਾ ਨੰਬਰ ਕਾਗਜ਼ 'ਤੇ ਲਿਖ ਕੇ ਰਕੇਸ਼ ਨੂੰ ਦੇ ਜਾਂਦੀ ਹੈ ਕਿ ਜੇਕਰ ਤੁਸੀਂ ਮੇਰੇ ਨਾਲ ਕੋਈ ਗੱਲ ਕਰਨੀ ਹੋਵੇ ਤਾਂ ਇਸ ਨੰਬਰ 'ਤੇ ਕਰ ਸਕਦੇ ਹੋ। ਰਕੇਸ਼ ਤਾਂ ਪਹਿਲਾਂ ਹੀ ਚਾਹੁੰਦਾ ਸੀ ਕਿ ਉਹ ਆਪਣਾ ਨੰਬਰ ਉਸ ਨੂੰ ਦੇਵੇ ਤੇ ਅੱਜ ਉਸ ਦੀ ਇਹ ਖੁਆਇਸ਼ ਵੀ ਪੂਰੀ ਹੋ ਗਈ ਸੀ। ਹੌਲੀ-ਹੌਲੀ ਰਕੇਸ਼ ਤੇ ਭਾਵਨਾ ਦੀਆਂ ਫੋਨ 'ਤੇ ਇੱਕ ਦੂਜੇ ਨਾਲ ਗੱਲਾਂ ਹੋਣ ਲੱਗਦੀਆਂ ਹਨ ਤੇ ਫਿਰ ਇੱਕ ਦਿਨ ਰਕੇਸ਼ ਭਾਵਨਾ ਨੂੰ ਬਾਹਰ ਕਿਤੇ ਮਿਲਣ ਦੇ ਲਈ ਬੁਲਾਉਂਦਾ ਹੈ। ਉਹ ਚਾਹੁੰਦਾ ਸੀ ਕਿ ਮੈਂ ਭਾਵਨਾ ਦੇ ਨਾਲ ਸਬੰਧ ਬਣਾਵਾਂ, ਪਰ ਭਾਵਨਾ ਬਹੁਤ ਚਲਾਕ ਸੀ। ਉਹ ਪਹਿਲਾਂ ਤਾਂ ਰਕੇਸ਼ ਕੋਲੋਂ ਇੱਕ ਮੋਬਾਈਲ ਤੇ ਫਿਰ ਸਕੂਟਰੀ ਲੈਂਦੀ ਹੈ, ਪਰ ਬਦਲੇ ਦੇ ਵਿੱਚ ਰਕੇਸ਼ ਨੂੰ ਕੁਝ ਨਹੀਂ ਦਿੰਦੀ। ਹੌਲੀ-ਹੌਲੀ ਰਕੇਸ਼ ਨੂੰ ਆਪਣੇ ਦੋਸਤਾਂ ਤੋਂ ਪਤਾ ਲੱਗਦਾ ਹੈ ਕਿ ਭਾਵਨਾ ਨੇ ਉਸ ਨੂੰ ਇਕੱਲੇ ਨੂੰ ਨਹੀਂ, ਸਗੋਂ ਹੋਰ ਵੀ ਕਈ ਮੁੰਡਿਆਂ ਨੂੰ ਫਸਾਇਆ ਹੋਇਆ ਹੈ। ਪਰ ਹੁਣ ਰਕੇਸ਼ ਚਾਹੁੰਦਾ ਸੀ ਕਿ ਇੱਕ ਵਾਰੀ ਭਾਵਨਾ ਉਸ ਨੂੰ ਕਿਸੇ ਤਰੀਕੇ ਮਿਲੇ ਤਾਂ ਉਹ ਆਪਣੇ ਸਾਰੇ ਪੈਸੇ ਉਸ ਤੋਂ ਵਸੂਲ ਕਰੇਗਾ। ਉਸ ਤੋਂ ਬਾਅਦ ਉਹ ਆਪਣੇ ਰਸਤੇ ਤੇ ਮੈਂ ਆਪਣੇ ਰਸਤੇ। ਪਰ ਇਹ ਸਭ ਕੁਝ ਕਰਨ ਤੋਂ ਪਹਿਲਾਂ ਹੀ ਭਾਵਨਾ ਕਿਤੇ ਗਾਇਬ ਹੋ ਜਾਂਦੀ ਹੈ। ਜਦੋਂ ਉਸ ਦੇ ਘਰਦਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਭਾਵਨਾ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਉਹ ਗੁੰਮ ਹੋਣ ਤੋਂ ਪਹਿਲਾਂ ਹਰਿਆਣੇ ਆਪਣੀ ਮਾਸੀ ਕੋਲ ਗਈ ਸੀ, ਪਰ ਉੱਥੋਂ ਵਾਪਸ ਨਹੀਂ ਆਈ। ਜਦੋਂ ਉਸ ਦੀ ਮਾਸੀ ਨੂੰ ਜਾ ਕੇ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਉਹ ਮੇਰੇ ਕੋਲ ਤਾਂ ਚਲੀ ਗਈ ਹੈ, ਪਰ ਉਸ ਤੋਂ ਬਾਅਦ ਕਿੱਥੇ ਗਈ ਇਹ ਮੈਨੂੰ ਨਹੀਂ ਪਤਾ। ਫਿਰ ਜੋਰਾ ਤੇ ਭੋਲੀ ਪੁਲਿਸ ਸਟੇਸ਼ਨ ਜਾਂਦੇ ਹਨ ਤੇ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਹਨ। ਰਿਪੋਰਟ ਲਿਖਣ ਤੋਂ ਬਾਅਦ ਪੁਲਿਸ ਵਾਲੇ ਭਾਵਨਾ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕਰਦੇ ਹਨ, ਪਰ ਉਹਨਾਂ ਨੂੰ ਭਾਵਨਾ ਕਿਤੇ ਵੀ ਨਹੀਂ ਮਿਲਦੀ ਹੈ। ਫਿਰ ਜੋਰਾ ਤੇ ਭੋਲੀ ਪੁਲਿਸ 'ਤੇ ਇਲਜ਼ਾਮ ਲਗਾਉਂਦੇ ਹਨ ਕਿ ਤੁਸੀਂ ਭਾਵਨਾ ਨੂੰ ਲੱਭਣ ਵਿੱਚ ਆਪਣੀ ਪੂਰੀ ਕੋਸ਼ਿਸ਼ ਨਹੀਂ ਕੀਤੀ ਹੈ। ਉਹ ਆਪਣੇ ਸ਼ਰਧਾਲੂ ਤੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਧਰਨਾ ਲਾ ਦਿੰਦੇ ਹਨ ਕਿ ਤੁਸੀਂ ਸਾਡੀ ਧੀ ਨੂੰ ਲੱਭ ਨਹੀਂ ਰਹੇ ਹੋ। ਉਹਨਾਂ ਨੂੰ ਪੁਲਿਸ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਤੁਸੀਂ ਸੜਕ ਜਾਮ ਨਾ ਕਰੋ, ਪਰ ਜੋਰਾ ਤੇ ਭੋਲੀ ਉਹਨਾਂ ਦੀ ਕੋਈ ਗੱਲ ਨਹੀਂ ਸੁਣਦੇ ਤੇ ਕਹਿੰਦੇ ਹਨ, ਤੁਸੀਂ ਜਦੋਂ ਸਾਡੀ ਕੁੜੀ ਨੂੰ ਲੱਭ ਲਵੋਗੇ, ਅਸੀਂ ਉਸ ਤੋਂ ਬਾਅਦ ਹੀ ਰੋਡ ਖੋਲ੍ਹਾਂਗੇ। ਫਿਰ ਅਗਲੇ ਹੀ ਦਿਨ ਸਰਹੰਦ ਨਹਿਰ ਦੇ ਕੋਲ ਭਾਵਨਾ ਦੀ ਲਾਸ਼ ਮਿਲਦੀ ਹੈ। ਮਾਹੌਲ ਤਾਂ ਪਹਿਲਾਂ ਹੀ ਗਰਮ ਸੀ, ਪਰ ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਭਾਵਨਾ ਨੂੰ ਕਿਸੇ ਨੇ ਮਾਰ ਦਿੱਤਾ ਹੈ ਤਾਂ ਮਾਹੌਲ ਹੋਰ ਵੀ ਗਰਮ ਹੋ ਗਿਆ। ਦੂਜੇ ਪਾਸੇ ਪੁਲਿਸ ਵਾਲਿਆਂ ਨੇ ਬਿਨਾਂ ਕੁਝ ਦੱਸਿਆਂ ਹੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਸੀ। ਸਾਰੇ ਲੋਕ ਇਕੱਠੇ ਹੋ ਕੇ ਥਾਣੇ ਦੇ ਅੱਗੇ ਨਾਅਰੇ ਲਾਉਣ ਲੱਗ ਪਏ। ਫਿਰ ਐਸ ਪੀ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਚੌਵੀ ਘੰਟਿਆਂ ਦੇ ਵਿੱਚ ਹੀ ਭਾਵਨਾ ਦੇ ਕਾਤਲਾਂ ਨੂੰ ਫੜ ਲਿਆ ਜਾਵੇਗਾ। ਹੁਣ ਪੁਲਿਸ ਜਿਸ ਤਰ੍ਹਾਂ ਹੀ ਭਾਵਨਾ ਦੀ ਬੀਤੀ ਜ਼ਿੰਦਗੀ ਬਾਰੇ ਪਤਾ ਕਰਦੀ ਹੈ ਤਾਂ ਭਾਵਨਾ ਦੇ ਕਈ ਆਸ਼ਿਕਾਂ ਦੇ ਨਾਮ ਸਾਹਮਣੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਮਨਜੀਤ ਤੇ ਕਰਨ ਵੀ ਸੀ। ਇਹਨਾਂ ਦੋਵਾਂ ਨੂੰ ਫੜਿਆ ਜਾਂਦਾ ਹੈ ਤਾਂ ਇਹ ਦੱਸਦੇ ਨੇ ਕਿ ਭਾਵਨਾ ਦੇ ਨਾਲ ਸਾਡਾ ਰਿਲੇਸ਼ਨ ਤਾਂ ਸੀ, ਪਰ ਅਸੀਂ ਭਾਵਨਾ ਨੂੰ ਨਹੀਂ ਮਾਰਿਆ ਹੈ। ਉਹ ਇਹ ਵੀ ਦੱਸਦੇ ਨੇ ਕਿ ਇਸ ਸਮੇਂ ਭਾਵਨਾ ਦੀ ਗੱਲਬਾਤ ਰਕੇਸ਼ ਨਾਂ ਦੇ ਇੱਕ ਮੁੰਡੇ ਨਾਲ ਚੱਲ ਰਹੀ ਸੀ। ਫਿਰ ਪੁਲਿਸ ਰਕੇਸ਼ ਦੇ ਘਰ ਜਾਂਦੀ ਹੈ ਤੇ ਰਕੇਸ਼ ਦੇ ਕੋਲੋਂ ਪੁੱਛਗਿੱਛ ਕਰਦੀ ਹੈ। ਰਕੇਸ਼ ਦੱਸਦਾ ਹੈ ਕਿ ਭਾਵਨਾ ਸਾਡੇ ਘਰ ਆਈ ਸੀ ਤੇ ਮੇਰੇ ਘਰਦਿਆਂ ਨੂੰ ਵਿਆਹ ਦੇ ਬਾਰੇ ਕਹਿੰਦੀ ਸੀ, ਪਰ ਮੇਰੇ ਘਰ ਵਾਲੇ ਵਿਆਹ ਨੂੰ ਨਹੀਂ ਮੰਨੇ। ਉਹਨਾਂ ਕਿਹਾ, ਰਕੇਸ਼ ਦੀ ਹਜੇ ਵਿਆਹ ਦੀ ਉਮਰ ਨਹੀਂ ਹੈ, ਇਸ ਲਈ ਤੁਹਾਡਾ ਵਿਆਹ ਨਹੀਂ ਹੋ ਸਕਦਾ। ਫਿਰ ਭਾਵਨਾ ਆਪਣੇ ਘਰ ਚਲੀ ਜਾਂਦੀ ਹੈ। ਉਸ ਤੋਂ ਬਾਅਦ ਉਸ ਨਾਲ ਕੀ ਹੋਇਆ, ਮੈਨੂੰ ਨਹੀਂ ਪਤਾ। ਫਿਰ ਕੁਝ ਦਿਨ ਬਾਅਦ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ ਕਿ ਭਾਵਨਾ ਦੇ ਕਤਲ ਦੇ ਵਿੱਚ ਉਸ ਦੀ ਮਾਂ ਤੇ ਪਿਤਾ ਦਾ ਹੱਥ ਹੋ ਸਕਦਾ ਹੈ। ਪੁਲਿਸ ਵਾਲੇ ਭੋਲੀ ਤੇ ਜੋਰੇ ਨੂੰ ਗ੍ਰਿਫਤਾਰ ਕਰਦੇ ਹਨ ਤੇ ਉਹਨਾਂ ਤੋਂ ਸਖਤੀ ਨਾਲ ਪੁੱਛਤਾਛ ਕੀਤੀ ਜਾਂਦੀ ਹੈ ਤਾਂ ਭੋਲੀ ਸਭ ਕੁਝ ਸੱਚ ਦੱਸ ਦਿੰਦੀ ਹੈ। ਉਹ ਦੱਸਦੀ ਹੈ ਕਿ ਭਾਵਨਾ ਦੇ ਵੱਖ-ਵੱਖ ਮੁੰਡਿਆਂ ਦੇ ਨਾਲ ਸਬੰਧ ਸੀ, ਜੋ ਕਿ ਮੈਨੂੰ ਪਸੰਦ ਨਹੀਂ ਸੀ, ਕਿਉਂਕਿ ਹੁਣ ਭੋਲੀ ਦਾ ਇੱਜ਼ਤਦਾਰ ਲੋਕਾਂ ਵਿੱਚ ਬਹਿਣਾ ਉੱਠਣਾ ਹੋ ਗਿਆ ਸੀ, ਪਰ ਉਸ ਦੀ ਕੁੜੀ ਭਾਵਨਾ ਦੀ ਵਜ੍ਹਾ ਕਰਕੇ ਉਸ ਦੀ ਬਹੁਤ ਬਦਨਾਮੀ ਹੋ ਰਹੀ ਸੀ। ਦੂਜਾ ਕਾਰਨ ਉਹ ਇਹ ਦੱਸਦੀ ਹੈ ਕਿ ਮੇਰਾ ਜੋ ਪ੍ਰੇਮੀ ਕੈਨੇਡਾ ਵਿੱਚ ਗਿਆ ਹੋਇਆ ਸੀ, ਉਹ ਜਦੋਂ ਇੱਥੇ ਵਾਪਸ ਆਇਆ ਤਾਂ ਭਾਵਨਾ ਨੂੰ ਦੇਖ ਕੇ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਫਿਰ ਮੈਂ ਵੀ ਚਾਹੁੰਦੀ ਸੀ ਕਿ ਭਾਵਨਾ ਦਾ ਉਸ ਦੇ ਨਾਲ ਵਿਆਹ ਹੋ ਜਾਵੇ ਤਾਂ ਜੋ ਉਸ ਦੀ ਜਾਇਦਾਦ ਵਿੱਚ ਭਾਵਨਾ ਹਿੱਸੇਦਾਰ ਬਣ ਜਾਵੇ, ਪਰ ਭਾਵਨਾ ਇਹ ਗੱਲ ਨਹੀਂ ਮੰਨੀ ਸੀ। ਉਹ ਕਹਿੰਦੀ ਸੀ ਕਿ ਮੈਂ ਆਪਣੀ ਮਾਂ ਦੇ ਆਸ਼ਿਕ ਦੇ ਨਾਲ ਵਿਆਹ ਨਹੀਂ ਕਰਾਂਗੀ, ਕਿਉਂਕਿ ਭਾਵਨਾ ਰਕੇਸ਼ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਫਿਰ ਭੋਲੀ ਆਪਣੇ ਭਰਾ ਨੂੰ ਬੁਲਾਉਂਦੀ ਹੈ ਤਾਂ ਉਹ ਵੀ ਭਾਵਨਾ ਨੂੰ ਸਮਝਾਉਂਦਾ ਹੈ ਕਿ ਤੂੰ ਕੈਨੇਡਾ ਵਾਲੇ ਮੁੰਡੇ ਨਾਲ ਵਿਆਹ ਕਰਵਾ ਲੈ, ਤੂੰ ਡਾਲਰਾਂ ਦੇ ਵਿੱਚ ਖੇਡੇਂਗੀ। ਪਰ ਭਾਵਨਾ ਆਪਣੇ ਮਾਮੇ ਨੂੰ ਸਾਫ਼ ਮਨ੍ਹਾ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਆਪਣੀ ਮਾਂ ਨੂੰ ਉਸ ਮੁੰਡੇ ਦੇ ਨਾਲ ਰੰਗ ਰਲੀਆਂ ਮਨਾਉਂਦੇ ਹੋਏ ਦੇਖਿਆ ਹੈ, ਇਸ ਲਈ ਮੈਂ ਉਸ ਦੇ ਨਾਲ ਵਿਆਹ ਨਹੀਂ ਕਰਵਾ ਸਕਦੀ, ਮੈਂ ਰਕੇਸ਼ ਨਾਲ ਹੀ ਵਿਆਹ ਕਰਵਾਵਾਂਗੀ।
ਇਸ ਗੱਲ ਤੇ ਭਾਵਨਾ ਦੀ ਮਾਂ ਭੋਲੀ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਆਪਣੇ ਪਤੀ, ਭਰਾ ਤੇ ਆਸ਼ਿਕ ਨਾਲ ਮਿਲ ਕੇ ਭਾਵਨਾ ਦਾ ਗਲਾ ਘੁੱਟ ਕੇ ਮਾਰ ਦਿੰਦੀ ਹੈ ਤੇ ਭਾਵਨਾ ਦੀ ਲਾਸ਼ ਨੂੰ ਸਰਹੰਦ ਨਹਿਰ ਵਿੱਚ ਸੁੱਟ ਆਉਂਦੇ ਨੇ। ਇਹ ਗੱਲ ਜਦੋਂ ਲੋਕਾਂ ਨੂੰ ਪਤਾ ਲੱਗੀ ਤਾਂ ਸਾਰੇ ਹੈਰਾਨ ਸੀ। ਦੋਸਤੋ, ਕਿਵੇਂ ਲਾਲਚ ਬੰਦੇ ਨੂੰ ਗਲਤ ਕੰਮ ਕਰਨ ਲਈ ਮਜਬੂਰ ਕਰ ਦਿੰਦਾ ਹੈ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, comment ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਵਿੱਚ। ਧੰਨਵਾਦ ਜੀ।